ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸੁਣਾਉਣੇ ਵੀ ਆਪਣੀਆਂ ਖੇਡਾਂ ਤੇ ਆਪਣਾ ਸੱਭਿਆਚਾਰ ਪੰਜਾਬ ਦਾ ਕਿੱਧਰ ਚਲਿਆ ਗਿਆ। ਜੇ ਅੱਜ ਸਾਧ ਸੰਗਤ ਲਾਈਏ, ਪੰਜਾਬੀ ਸਕੂਲਾਂ ਦੇ ਵਿੱਚ, ਹਾਈ ਸਕੂਲਾਂ ਦੇ ਵਿੱਚ ਕੋਈ ਆਪਣਾ ਨਾ ਜੱਟਾਂ ਦੇ, ਨਾ ਬਾਣੀਆਂ ਦੇ, ਨਾ ਈਸੀ ਭਾਈ ਦੇ ਕੋਈ ਜਵਾਕ ਨਹੀਂ ਪੜ੍ਹਦਾ। ਕੀ ਕਹਿਣਾ ਹੁਣ ਭਈਆਂ ਦੇ ਜਵਾਕ ਹੈ ਜਿਹੜੇ ਹਾਈ ਸਕੂਲ 'ਚ ਪੜ੍ਹਦੇ ਹੋਣ। ਖੇਡਾਂ ਵੀ ਗਈਆਂ ਅਗਲੀਆਂ। ਸਕੂਲਾਂ ਦੇ ਵਿੱਚ ਗਹਿਮਾ ਗਹਿਮ ਹੁੰਦੀ ਹੁੰਦੀ ਸੀ, ਟੂਰਨਾਮੈਂਟ ਹੋਣੇ, ਜ਼ੋਨ ਦੇ ਟੂਰਨਾਮੈਂਟ ਹੋਣੇ, ਟੀਮ ਆਉਣੀ ਅਤੇ ਚਾਅ ਚੜ੍ਹ ਜਾਣਾ ਵੀ ਅੱਜ ਆਪਣੀ ਟੀਮ ਆ ਗਈ ਬੱਧਨੀ ਦੀ, ਲੋਪੋ ਚਾਹੇ ਦਖਾਨਬੱਧ, ਚਾਹੇ ਬੁੱਟਰ, ਚਾਹੇ ਚੂਹੜ ਚੱਕ ਦੀ, ਵੀ ਹੁਣ ਆਪਣੇ ਹਾਕੀ ਵਾਲੇ ਖੇਡਣਗੇ ਅਤੇ ਆਪਾਂ ਦੇਖਾਂਗੇ। ਅੱਧੇ ਇੱਕ ਘੰਟੇ ਲਈ ਛੁੱਟੀ ਕਰ ਦਿੰਦੇ ਸੀ ਮਾਸਟਰ ਵੀ ਚਲੋ ਸਾਰੇ ਜਾਣੇ ਟੀਮ ਦੇਖੋ। ਆਪਣੇ ਕੇਸਰੀ ਜਿਹੀਆਂ ਵਰਦੀਆਂ ਸੀ, ਸਾਧਾਂ ਰੰਗੀਆਂ, ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ। ਜਦੋਂ ਖੇਡਣਾ ਪੂਰਾ ਚਾਅ ਚੜ੍ਹ ਜਾਣਾ ਅਤੇ ਮਾਸਟਰਾਂ ਨੇ ਵੀ ਬਹਿ ਕੇ ਉੱਥੇ ਛਾਵੇਂ ਟਾਹਲੀਆਂ ਦੇ ਥੱਲੇ ਬੈਠ ਕੇ ਦੇਖਣਾ। ਉਹ ਮਾਹੌਲ ਯਾਰ ਨਾ ਤਾਂ ਉਹ ਬਾਈ ਮਾਸਟਰ ਹੈ ਹੁਣ, ਨਾ ਉਹ ਟੀਮਾਂ ਹੀ ਰਹਿ ਗਈਆਂ, ਨਾ ਉਹ ਹੀ ਪਿੰਡ ਰਹਿ ਗਏ, ਕਿਉਂਕਿ ਪਿੰਡ ਵੀ ਖਾਲੀ ਹੋਏ ਪਏ। ਜੇ ਮੁੰਡੇ ਹੋਣਗੇ ਤਾਂ ਆਪਣੇ ਪੰਜਾਬੀ ਨੌਜਵਾਨ ਫੇਰ ਹੀ ਉਹ ਖੇਡਣਗੇ, ਸਕੂਲ 'ਚ ਦਾਖਲ ਹੋਣਗੇ। ਹੁਣ ਇਕੱਲਾ ਇਕੱਲਾ ਇੱਕ ਇੱਕ ਦਾ ਜਵਾਕ ਹੈ, ਉਹ ਪਲੱਸ ਟੂ ਕਰਕੇ ਬਾਹਰ ਚਲਿਆ ਗਿਆ, ਉਹ ਚੰਗੇ ਸਕੂਲਾਂ 'ਚ ਪੜ੍ਹ ਕੇ ਇੰਗਲਿਸ਼ ਸਿੱਖ ਕੇ ਬਾਹਰ ਚਲਿਆ ਗਿਆ। ਕੀ ਯਾਰ ਇੱਥੇ ਆਪਣਾ ਇਹ ਇਹ ਪੰਜਾਬ ਸੀ ਆਪਣਾ ਜਿਹੜਾ ਅੱਜ ਇੱਥੇ ਦੇਖਦੇ ਹਾਂ ਆਪਾਂ ਖੇਡਾਂ ਰਾਹੀਂ। ਫਿਰ ਤੁਸੀਂ ਆਪਣੇ ਦੇਖ ਲਓ ਵੱਡੇ ਕਬੱਡੀ ਵਾਲੇ ਸੰਦੀਪ ਨੰਗਲ ਅੰਬੀਆਂ ਅਤੇ ਇੱਕ ਮੁੰਡਾ ਭਲਵਾਨ ਹੁੰਦਾ ਸੀ ਉਹ ਪਰੇ ਅੰਮ੍ਰਿਤਸਰ ਜ਼ਿਲ੍ਹੇ ਦਾ, ਗੁਰਦਾਸਪੁਰ ਦਾ, ਜਿਹੜਾ ਸ਼ਰੇਆਮ ਗੋਲੀਆਂ ਮਾਰ ਕੇ ਮਾਰੇ, ਸ਼ਰੇਆਮ। ਅਤੇ ਅਗਾਂਹ ਦੁੱਲੇ 'ਤੇ ਇਹਦੇ 'ਤੇ ਵੀ ਗੋਲੀਆਂ ਚੱਲੀਆਂ, ਧਮਕੀਆਂ ਆਈਆਂ ਖੁਸ਼ੀ ਵਰਗਿਆਂ ਨੂੰ, ਪਾਲਾ ਪਾਲੇ ਜਲਾਲ ਵਰਗਿਆਂ ਨੂੰ, ਸੁਲਤਾਨ ਨੂੰ।
ਉਹ ਸਾਧ ਸੰਗਤ, ਜਿਹੜਾ ਇੱਕ ਇੰਟਰਨੈਸ਼ਨਲ ਖਿਡਾਰੀ ਬਣਦਾ ਨਾ, ਕਿਤੇ ਸਮਾਂ ਪਾ ਕੇ ਬਣਦਾ ਉਹ। ਬਹੁਤ ਘਰੋਂ ਖੁਰਾਕ ਕਰਕੇ, ਬੜੀ ਪ੍ਰੈਕਟਿਸ ਕਰਕੇ ਉਹ ਬਣਦਾ, ਜਿਹਦੇ ਤੜਾ ਤੜ ਗੋਲੀਆਂ ਚਲਾ ਕੇ ਮਿੰਟ ਇੱਕ ਦੇ ਵਿੱਚ ਮਾਰ ਦਿੱਤੇ। ਅਤੇ ਉਹ ਤੋਂ ਡਰਦੇ ਹੋਏ ਅੱਜ ਕਬੱਡੀ ਵਾਲੇ ਬਾਹਰਲੇ ਦੇਸ਼ਾਂ 'ਚ ਸੈਟਲ ਹੋ ਗਏ, ਜਿੱਥੇ ਕਿਤੇ ਸੀਗੇ ਉੱਥੇ ਹੀ ਰਹਿ ਗਏ। ਪੰਜਾਬ ਆਉਣ ਦੀ ਤਾਂ ਯਾਰ ਖੇਚਲ ਹੀ ਨਹੀਂ ਕਰਦੇ, ਡਰਦੇ ਉਹ ਵੀ ਇੱਥੇ ਤਾਂ ਯਾਰ ਪਤਾ ਨਹੀਂ ਗੈਂਗਸਟਰ ਆ ਕੇ ਗੋਲੀਆਂ ਮਾਰ ਜਾਣਗੇ। ਸਮਝ ਹੀ ਨਹੀਂ ਲੱਗਦੀ ਪਤਾ ਨਹੀਂ ਆਉਂਦਾ ਕੌਣ ਆ, ਉਹਨਾਂ ਨੂੰ ਕਹਿੰਦਾ ਕੌਣ ਆ ਵੀ ਮਾਰੋ ਗੋਲੀਆਂ ਇਹਨਾਂ ਦੇ ਯਾਰ। ਕਿੰਨਾ ਵੱਡਾ ਨਿਰਦਈ ਹੋਊਗਾ ਉਹ ਬੰਦਾ ਜਿਹੜਾ ਐਡੇ ਇੰਟਰਨੈਸ਼ਨਲ ਖਿਡਾਰੀਆਂ ਦੇ ਉੱਤੇ ਗੋਲੀ ਚਲਾਊਗਾ। ਫਿਰ ਆਪਣਾ ਸਿੱਧੂ ਮੂਸੇਵਾਲਾ ਦੇਖ ਲਓ, ਸਾਰੇ ਸੰਸਾਰ ਦੇ ਵਿੱਚ ਅੱਜ ਉਹਨੇ ਪੱਗ ਉੱਚੀ ਕਰੀ ਸੀ ਸਾਰੇ ਸੰਸਾਰ ਵਿੱਚ। ਅਤੇ ਜਿੱਦੇ ਉਹਦੇ ਗੋਲੀਆਂ ਵੱਜੀਆਂ ਅਤੇ ਉਹਦੀ ਮੌਤ ਹੋਈ ਹੈ, ਗੋਰਿਆਂ ਤੋਂ ਤੇ ਲੈ ਕੇ ਕਾਲਿਆਂ ਤੋਂ ਲੈ ਕੇ ਪੰਜਾਬੀ ਤਾਂ ਕੁੱਲ ਵੀ ਕਿਹੜਾ ਨਹੀਂ ਹੋਊ ਜਿਹੜਾ ਨਹੀਂ ਰੋਇਆ ਹੋਊਗਾ ਉਹਦੇ ਮਰਨ ਨਾਲ। ਕਿੱਡਾ ਵੱਡਾ ਘਾਟਾ ਪੰਜਾਬ ਨੂੰ ਪਿਆ। ਜਿਹੜਾ ਇੱਕ ਸਿੰਗਰ ਸਿੰਗਰ ਵੀ ਉਹ ਜਿਹਨੂੰ ਵਰਲਡ ਦੀਆਂ ਗੱਲਾਂ ਆਉਂਦੀਆਂ ਹੋਣ ਯਾਰ, ਕਿੱਥੋਂ ਤਾਈਂ ਉਹਦਾ ਦਿਮਾਗ ਹੋਊ। ਇਹ ਕੁਦਰਤੀ ਆਉਂਦੇ ਹੁੰਦੇ ਆ ਸਾਧ ਸੰਗਤ। ਜਿਵੇਂ ਚਮਕੀਲਾ ਆਇਆ ਸੀ ਅਤੇ ਉਹ ਮੈਨੂੰ ਮੈਂ ਤਾਂ ਵੀ ਅੱਸੀ ਕੁ ਤੋਂ ਲੈ ਕੇ ਅਠਾਸੀ ਦੇ ਅਗਰ ਪੰਜ ਛੇ ਕੁ ਸਾਲ ਉਹਨੇ ਗਾਇਆ। ਚਲੋ ਚਾਹੇ ਉਹ ਲਚਰ ਕਹਿੰਦੇ ਸੀ, ਉਸ ਟਾਈਮ ਉਹ ਗੀਤ ਚੱਲਦੇ ਸੀ, ਲੋਕ ਸੁਣਦੇ ਸੀ, ਤਾਂ ਉਹ ਗਾਉਂਦਾ ਸੀ। ਇੱਕ ਲਚਰ ਲਚਰ ਕਰਕੇ ਅਤੇ ਮਰਵਾਇਆ ਉਹ ਨਾਲ ਦਿਆਂ ਨੇ ਹੈ। ਇੱਧਰ ਵੀ ਜਿਵੇਂ ਸਿੱਧੂ ਆ, ਇਹ ਵੀ ਐਂ ਹੋਈ ਹੈ, ਨੰਗਲ ਅੰਬੀਆਂ ਇਹ ਵੀ ਐਂ ਹੋਈ ਹੈ, ਦੀਪ ਸਿੱਧੂ ਇਹ ਵੀ ਐਂ ਹੋਈ ਹੈ। ਦੀਪ ਸਿੱਧੂ ਨੇ ਕੀ ਵਿਗਾੜਿਆ ਸੀ ਯਾਰ? ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬ ਨੂੰ, ਨੌਜਵਾਨੀ ਨੂੰ ਨਵੇਂ ਰਾਹ ਪਾਉਣ ਲੱਗ ਗਿਆ ਸੀ ਵੀ ਆਪਣਾ ਰਸਤਾ ਅਸਲ ਕਿਹੜਾ ਵਾ, ਆਪਾਂ ਕਿਹੜੇ ਰਸਤੇ 'ਤੇ ਤੁਰੇ ਫਿਰਦੇ ਹਾਂ। ਆਪਾਂ ਜਿਹੜੀ ਗੱਲ ਅਸਲ ਆਪਣੀ ਆਪਾਂ ਤੋਂ ਸਮਝਦੇ ਹੀ ਨਹੀਂ। ਵੱਡੀ ਸਟੇਟ ਆ ਜਿਹੜੀ ਆਪਣੇ ਨਾਲ ਕੀ ਕਰਨਾ ਚਾਹੁੰਦੀ ਆ, ਤੁਸੀਂ ਉਸ ਗੱਲ ਨੂੰ ਸਮਝਦੇ ਹੀ ਨਹੀਂ। ਬਹੁਤ ਰੌਲਾ ਉਹਨੇ ਪਾਇਆ, ਅੱਜ ਉਹ ਗੱਲਾਂ ਹੋ ਰਹੀਆਂ। ਉਸ ਤੋਂ ਬਾਅਦ ਅੰਮ੍ਰਿਤਪਾਲ ਆਇਆ ਦੀਪ ਸਿੱਧੂ ਤੋਂ ਬਾਅਦ ਵਾਰਸ ਪੰਜਾਬ ਦੇ, ਅਤੇ ਉਹਦੇ ਨਾਲ ਦੇਖੋ ਸਾਧ ਸੰਗਤ ਤੁਹਾਡੇ ਸਾਹਮਣੇ ਹੀ ਹੈ। ਇਹਨਾਂ ਦੀ ਵਾਹ ਨਹੀਂ ਗਈ ਗੋਲੀ ਚਲਾਉਣ ਦੀ, ਇਹਨਾਂ ਮਾਰ ਇਹਨੂੰ ਵੀ ਦਿੰਦੇ, ਕਿਉਂਕਿ ਇਹਦੇ ਨਾਲ ਇਹਦੇ ਆਪ ਦੇ ਗਨਮੈਨ ਸੀ, ਜਿਹੜੇ ਮੁੰਡੇ ਇਹਦੇ ਨਾਲ ਦੇ ਸੀ, ਫੌਜੀ ਸੀ ਉਹ। ਇਹਨਾਂ ਨੂੰ ਪਤਾ ਸੀ ਵੀ ਜੇ ਉਹ ਕੋਈ ਮਾਰਨ ਬੰਦਾ ਇਕੱਲਿਆ ਤੇ ਉਹਨੇ ਉਹ ਵੀ ਮਾਰ ਦੇਣੇ ਆ, ਛੱਡਣੇ ਨਹੀਂ, ਤਾਂ ਨਹੀਂ ਮਾਰਿਆ, ਨਹੀਂ ਮਾਰ ਇਹ ਅੰਮ੍ਰਿਤਪਾਲ ਵੀ ਦੇਣਾ ਸੀ। ਅਤੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟਿਆ। ਅਤੇ ਤੁਸੀਂ ਜਦੋਂ ਭਗਵੰਤ ਮਾਨ ਦੇ ਆਨੇ ਦੇਖ ਲਿਓ ਕਿਵੇਂ ਕੱਢਦਾ ਹੁੰਦਾ ਉਹਦੇ ਨਾਂ 'ਤੇ।
ਭਗਵੰਤ ਮਾਨ ਨੂੰ ਯਾਰ ਆਪਾਂ ਇਹਨਾਂ ਗੱਲਾਂ ਵਾਸਤੇ ਬਣਾਇਆ ਸੀ ਵੀ ਤੂੰ ਸਾਡੇ ਜਿਹੜੇ ਸਿੱਖ ਆ, ਸਾਡੇ ਪੰਜਾਬ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਤੁਸੀਂ ਡਿਬਰੂਗੜ੍ਹ ਘੱਲ ਦਿਓ। ਯਾਰ ਪੰਜਾਬ 'ਚ ਰੱਖ ਲੈਂਦਾ ਕਿਤੇ, ਇੱਥੇ ਉਹਦੇ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ ਮਿਲ ਤਾਂ ਲੈਂਦੇ। ਹੁਣ ਉੱਥੇ ਹਵਾਈ ਜਹਾਜ਼ 'ਤੇ ਜਾਂਦੇ ਆ, ਲੱਖ ਲੱਖ ਰੁਪਈਆ ਖੁੱਲ੍ਹ ਜਾਂਦਾ ਇੱਕ ਵਾਰੀ ਦਾ। ਕੀ ਕਰੂ ਬੰਦਾ, ਜਾ ਕੇ ਮਿਲ ਆਊਗਾ? ਨਹੀਂ, ਇਹ ਪਤਾ ਨਹੀਂ ਯਾਰ ਕੀ ਨਜ਼ਰ ਲੱਗ ਗਈ ਪੰਜਾਬ ਨੂੰ ਯਾਰ, ਕਿੱਧਰ ਨੂੰ ਗਿਆ। ਦੇਖੋ ਕਿਵੇਂ ਲਾ ਰਾਮਲੀਲਾ ਹੁੰਦੀਆਂ ਹੁੰਦੀਆਂ ਸੀ ਅਤੇ ਸਾਰੀ ਪਬਲਿਕ ਨੇ ਜਾਣਾ, ਬੈਠ ਕੇ ਦੇਖਣਾ, ਕਿੰਨਾ ਸਮਾਂ ਉਹ ਮਾਹੌਲ, ਕਿੰਨਾ ਸਮਾਂ ਵਧੀਆ ਸੀ ਉਹ। ਅਤੇ ਅੱਜ ਇੰਨਾ ਇਕੱਠ ਹੋਵੇ ਤਾਂ ਮੈਨੂੰ ਮੈਂ ਤਾਂ ਉਹਦੇ ਵਿੱਚ ਬੰਬ ਸੁੱਟ ਦੇਣੇ ਇਹ ਦੋਖੀ ਲੋਕ। ਫਿਰ ਪਹਿਲਾਂ ਕਾਮਰੇਡਾਂ ਦੇ ਡਰਾਮੇ ਹੁੰਦੇ ਹੁੰਦੇ ਸੀ, ਅਸੀਂ ਵੀ ਕਰਦੇ ਰਹੇ ਹਾਂ, ਅਤੇ ਆਮ ਡਰਾਮੇ ਹੁੰਦੇ ਦੇਖਣ ਜਾਂਦੇ ਹੁੰਦੇ ਸੀ, ਆਹ ਕੱਤੇ ਜੀ ਦੀ ਰੁੱਤ 'ਚ ਕਰਦੇ ਹੁੰਦੇ ਸੀ। ਗੌਰਮੈਂਟ ਨੂੰ ਦਸਤਾਂਟ ਦੇਣੇ ਵੀ ਤੁਸੀਂ ਇਸ ਤਰ੍ਹਾਂ ਕਰਦੇ ਆ, ਸਾਡੇ ਨਾਲ ਆਹ ਕਰਦੇ ਆ, ਸਾਡੇ ਨਾਲ ਉਹ ਕਰਦੇ ਆ, ਉਹੋ ਜਿਹੇ ਸੀਨ ਕਰ ਕਰ ਦਿਖਾਉਣੇ ਡਰਾਮੇ ਦੇ ਵਿੱਚ। ਉਹ ਕਿੱਧਰ ਚਲੇ ਗਏ ਯਾਰ? ਕਿੰਨਾ ਕਿੰਨਾ ਇਕੱਠ ਹੋ ਜਾਂਦਾ ਹੁੰਦਾ ਸੀ ਯਾਰ, ਕਿੰਨਾ ਇਕੱਠ ਪੰਜਾਬ ਦਾ, ਪੰਜਾਬ ਸਾਰੇ 'ਚ ਹੁੰਦੇ ਹੁੰਦੇ ਸੀ। ਰਾਮਲੀਲਾ ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ, ਬਹੁਤੇ ਪਿੰਡਾਂ 'ਚ ਹੁੰਦੀਆਂ ਸੀ। ਸਾਡੇ ਆਪਣੇ ਨਗਰ ਦੌਧਰ ਦੇ ਵਿੱਚ ਰਾਮਲੀਲਾ ਹੁੰਦੀ ਹੁੰਦੀ ਸੀ, ਕਿੰਨਾ ਵਧੀਆ ਸੀ ਯਾਰ। ਜਦੋਂ ਉੱਥੇ ਕੁੱਕੀ ਮਾਸਟਰ ਨੂੰ, ਤੀਰਥੇ ਮਾਸਟਰ ਹੋਣੀ, ਉਮੇ ਪਾ ਉਮੇ ਹੋਣੀ, ਪ੍ਰਧਾਨ ਹੋਣੀ, ਪੂਸ਼ੀ ਹੋਣੀ, ਬਾਲੀ ਸੁਨਿਆਰਾ, ਕਿੰਨੇ ਬੰਦੇ ਯਾਰ ਆਪਣੇ ਇੱਥੇ ਨੇ, ਹਿੰਦੂ ਸੀ ਇਹ ਸਾਰੇ, ਅਤੇ ਕੋਈ ਉਹਨਾਂ ਨੂੰ ਡਰ ਭੈ ਨਹੀਂ ਸੀ, ਕਿਉਂਕਿ ਉਦੋਂ ਨਾਲ ਹਿੰਦੂ ਸਿੱਖ ਪੂਰਾ ਮਿੱਤਰਤਾ, ਅੱਜ ਵੀ ਪੂਰੀ ਮਿੱਤਰਤਾ, ਵਿੱਚ ਦੁਸ਼ਮਣ ਹੀ ਬੜੇ ਆ ਜਿਹੜੇ ਆਪਾਂ ਨੂੰ ਗਲਤ ਕਰਦੇ ਆ। ਕਿਸੇ ਨਾਲ ਕੋਈ ਰੌਲਾ ਨਹੀਂ। ਆਪਾਂ ਨੂੰ ਤਾਂ ਯਾਰ ਨਾ ਹਿੰਦੂ ਮਾਰਦੇ ਆ, ਨਾ ਮੁਸਲਮਾਨ ਮਾਰਦੇ ਆ, ਆਪਦੇ ਹੀ ਮਾਰਦੇ ਆ। ਅੱਜ ਸਾਧ ਸੰਗਤ ਤੁਸੀਂ ਦੇਖ ਲਓ ਸਾਰੇ ਗੱਲ ਨੂੰ ਪਰਤਿਆ ਕੇ, ਜਿੰਨੇ ਆਪਣੇ ਆਹ ਨਾ ਕੁਰਸੀਆਂ 'ਤੇ ਬੈਠਣ ਵਾਲੇ ਆ, ਸਾਰੇ ਰਲੇ ਵੇ ਆ। ਇੱਕ ਗੱਲ ਆ ਇਹਨਾਂ ਦੀ ਸੈਂਟਰ ਦੇ ਨਾਲ, ਤੁਸੀਂ ਮੰਨ ਜਾਓ ਇਹ ਸਾਰੇ ਹੀ ਰਲੇ ਹੋਏ ਆ, ਤਾਂ ਇਹ ਆਪਣੇ ਨਾਲ ਇਸ ਤਰ੍ਹਾਂ ਕਰਦੇ ਆ ਪੰਜਾਬ ਨਾਲ। ਸੈਂਟਰ ਇਹਨਾਂ ਨੂੰ ਆਖੇ ਲਾਉਂਦਾ ਵੀ ਖਾਈ ਚੱਲੋ, ਤੁਹਾਨੂੰ ਕਹਿੰਦਾ ਮੈਂ ਕੁਛ ਨਹੀਂ, ਅਤੇ ਤੁਸੀਂ ਪੰਜਾਬ ਨੂੰ ਬਰਬਾਦ ਕਰੀ ਚੱਲੋ। ਲਾ ਲਓ ਸੋਨੇ ਦੀ ਚਿੜੀ ਸੀ ਆਪਣਾ ਪੰਜਾਬ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਪੰਤਾਲੀ ਸਾਲ ਪਹਿਲਾਂ, ਜਿਹੜਾ ਅੱਜ ਆਪਾਂ ਵੀਹਵੇਂ ਨੰਬਰ 'ਤੇ ਬੈਠੇ ਹਾਂ। ਕਰਜ਼ਾ ਆਪਣੇ ਸਿਰ ਚੜ੍ਹ ਗਿਆ, ਜਿਹੜਾ ਕਿ ਕਰਜ਼ਾ ਲਾਹੁੰਦਾ ਸੀ ਇਹ ਬਾਹਰਲੀਆਂ ਸਟੇਟਾਂ ਦਾ, ਹਿੰਦੁਸਤਾਨ ਦਾ, ਅਤੇ ਹਿੰਦੁਸਤਾਨ ਨੂੰ ਅੰਨ ਦਿੰਦਾ ਸੀ ਜਿਹੜਾ ਸਾਰੇ ਨੂੰ। ਬਾਹਰ ਵੀ ਜਾਂਦਾ ਸੀ ਆਪਣੇ ਚੌਲ ਅਤੇ ਕਣਕ, ਕਪਾਹ, ਨਰਮੇ, ਜਿਹੜਾ ਅੱਜ ਇਹ ਕੰਗਾਲ ਹੋਇਆ ਪਿਆ। ਬਿਜਲੀ ਮੁਫਤ ਦੇਤੀ, ਪਾਣੀ ਵਿਗਾੜ ਤੇ ਯਾਰ ਸਾਰੇ ਪਾਣੀ। ਕਿਤੇ ਕੱਸੀ ਦਾ ਪਾਣੀ ਲਾਇਆ ਬਿਜਲੀ ਮੁਫਤ ਦੇ ਹਿਸਾਬ ਨਾਲ? ਵੀ ਅੱਗੇ ਕੱਸੀਆਂ ਦਾ ਪਾਣੀ ਕਿਉਂ ਲਾਉਂਦੇ ਸੀ? ਕਿਉਂਕਿ ਇੱਧਰ ਪਤਾ ਸੀ ਬਿੱਲ ਪੈਂਦਾ।
ਇੰਜਣਾਂ 'ਤੇ ਤੇਲ ਮੱਚਦਾ, ਲਾਉਂਦਾ ਕੋਈ ਕੱਸੀ ਦਾ ਪਾਣੀ? ਹੁਣ ਮੋਟਰ ਆਟੋਮੈਟਿਕ ਲੱਗਿਆ, ਹੁਣ ਤਾਂ ਇੰਨਾ ਸੁੱਖ ਹੋ ਗਿਆ, ਮੱਛੀ ਮੋਟਰ ਪਾਈ ਆ, ਕੋਈ ਡੋਰੀ ਨਹੀਂ ਕੱਸਣੀ, ਕੋਈ ਲੈਣ, ਕੋਈ ਬੋਰ 'ਚ ਨਹੀਂ ਵੜਨਾ, ਚੁੱਪ ਕਰਕੇ ਨੱਕਾ ਬਦਲ ਆਉਣਾ ਜਾ ਕੇ। ਆਈ ਬਿਜਲੀ ਚੱਲ ਪੈਣੀ, ਅੱਧੀ ਰਾਤ ਆਵੇ, ਤੜਕੋਂ ਆਵੇ, ਦੋ ਵਜੇ ਆਵੇ, ਕੋਈ ਖਤਰਾ ਨਹੀਂ। ਯਾਰ ਇਹੋ ਜਿਹੀਆਂ ਗੱਲਾਂ ਕਰ ਕਰਕੇ ਪੰਜਾਬ ਦਾ ਬੇੜਾ ਬਹਾਤਾ। ਸਾਡੇ ਵੇਲੇ ਤਾਂ ਅਸੀਂ ਮੋਟਰਾਂ 'ਤੇ ਪੈਂਦੇ ਹੁੰਦੇ ਸੀ, ਡਿਮ ਆਉਣੀ, ਡਿਮ ਛੱਡਣੀ ਰਾਤ ਨੂੰ, ਫੁੱਲ ਦੇ ਟਰਿੱਪ ਲਾ ਦੇਣੇ ਇਹਨਾਂ ਨੇ ਚਾਰ ਚਾਰ ਪੰਜ ਪੰਜ, ਵੀ ਜਾਗੀ ਜਾਣਗੇ ਜ਼ਿਮੀਂਦਾਰ, ਜਾਗਦੇ ਹੀ ਰਹਿਣਾ। ਸਟਾਰਟਰ ਨੱਪਣਾ ਤਾਂ ਮੋਟਰ ਚੱਲਣੀ, ਜੇ ਘਰੇ ਪੈ ਜਾਣਾ ਤੇ ਸਾਰੀ ਦਿਹਾੜੀ ਐਵੇਂ ਜਾਣੀ। ਉਦੋਂ ਸਾਰੇ ਖੇਤ ਪੈਂਦੇ, ਅੱਜ ਤਾਂ ਯਾਰ ਬੜਾ ਸੌਖਾ ਹੈ। ਚਲੋ ਖੇਤੀ ਨਹੀਂ ਮਾੜੀ ਹੈ, ਖੇਤੀ ਬਹੁਤ ਵਧੀਆ ਕਰਦੇ ਆ ਸਾਡੇ ਕਿਸਾਨ, ਪਰ ਯਾਰ ਸਾਨੂੰ ਮੁਫਤ ਚੀਜ਼ਾਂ ਨੇ ਮਾਰਤਾ। ਜਿਹੜੇ ਸਾਡੇ ਐਸੀ ਭਾਈ ਆ, ਉਹਨਾਂ ਨੂੰ ਕਣਕ ਮਿਲ ਜਾਂਦੀ ਹੈ, ਉਹਨਾਂ ਨੂੰ ਬਿੱਲ ਮਾਫ ਹੋ ਗਏ, ਉਹਨਾਂ ਨੂੰ ਹੋਰ ਗੈਸ ਕਈ ਚੀਜ਼ਾਂ 'ਤੇ ਰਿਆਇਤ ਹੈ, ਉਹ ਦਿਹਾੜੀ ਨਹੀਂ ਆਉਂਦੇ ਕਿਉਂਕਿ ਉਹਨਾਂ ਦਾ ਸਰਦਾ। ਅੱਗੇ ਅੱਗੇ ਜ਼ਿਮੀਂ ਦੇ ਨਾਲ ਐਸੀ ਭਾਈ ਘਰੇ ਆਉਂਦੇ ਸੀ, ਪਰਿਵਾਰ ਦਾ ਪਰਿਵਾਰ ਸਾਰਾ ਜਿਹੜਾ ਰਲਿਆ ਹੁੰਦਾ ਸੀ, ਉਹਨਾਂ ਦਾ ਦੂਸਰਾ ਪਰਿਵਾਰ ਵੀ ਘਰੇ ਕਪਾਹ ਨਰਮੇ ਨਾਲ ਚੁਕਾਉਂਦਾ ਹੁੰਦਾ ਸੀ, ਜਵਾਕ ਬੱਚੇ ਲੱਸੀ ਲੈ ਕੇ ਜਾਣੀ। ਹੁਣ ਤਾਂ ਯਾਰ ਕੋਈ ਸਮਾਂ ਹੀ ਚੱਕਿਆ ਗਿਆ ਉਹ। ਇਹ ਤਾਂ ਉਹ ਗੱਲਾਂ ਹੀ ਹੈ ਨਹੀਂ ਪੰਜਾਬ ਦੀਆਂ ਯਾਰ। ਤੁਸੀਂ ਲਾ ਲਓ, ਫੁ ਮਾਰੋ ਨਿਗਾਹ ਯਾਰ ਪਿਛਲੇ ਪਾਸੇ, ਕੋਈ ਹੈ ਡਰਾਮਾ ਹੁੰਦਾ, ਕੋਈ ਹੈ ਰਾਮਲੀਲਾ ਕਿਤੇ ਲੱਗਦੀ? ਕੋਈ ਸ਼ਹਿਰਾਂ 'ਚ ਵੀ ਲੱਗਦੀ? ਦੁਸਹਿਰਾ ਵੀ ਜਿਹੜਾ ਮਨਾਉਂਦੇ ਆ ਨਾ, ਬੜਾ ਡਰ ਕੇ ਮਨਾਉਂਦੇ ਆ ਵੀ ਕਿਤੇ ਕੋਈ ਬੰਬ ਧਮਾਕਾ ਨਾ ਕਰ ਦੇਵੇ। ਇੰਨਾ ਡਰ ਆ ਪੰਜਾਬ ਨੂੰ। ਕਰਦੇ ਕੌਣ ਆ? ਏਜੰਸੀਆਂ, ਵੀ ਪੰਜਾਬ ਨੂੰ ਬਰਬਾਦ ਕਰੋ ਤੇ ਬਦਨਾਮ ਕਰੋ, ਬਾਹਰਲੇ ਦੇਸ਼ਾਂ 'ਚ ਐਂ ਬਦਨਾਮ ਕਰੋ ਵੀ ਜਿਹੜਾ ਪੰਜਾਬ ਆ ਤਾਂ ਇੱਕ ਲੜਾਕੂ ਆ, ਉਹ ਰਹਿਣ ਸਹਿਣ ਦੂਸਰਿਆਂ ਨੂੰ ਵੀ ਨਹੀਂ ਦਿੰਦਾ ਤੇ ਆਪ ਨੂੰ ਵੀ ਨਹੀਂ ਰਹਿੰਦਾ। ਆਹ ਚੀਜ਼ਾਂ ਆਪਾਂ ਨੂੰ ਬਾਹਰ ਦੱਸਦੇ ਆ ਇਹ, ਪਰ ਬਾਹਰਲੀਆਂ ਬਾਦਸ਼ਾਹੀਆਂ ਨੂੰ ਪਤਾ ਹੈ, ਹੌਲੀ ਹੌਲੀ ਇਹ ਗੱਲ ਦਾ ਰਿਜ਼ਲਟ ਨਿਕਲੂਗਾ ਕਿਤੇ। ਇਹ ਤੀਹ ਤਾਈਂ ਤੁਸੀਂ ਆਪ ਹੀ ਦੇਖ ਲਿਓ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਚੀਨ, ਰਸ਼ੀਆ ਵਰਗੇ ਦੇਸ਼ਾਂ ਨੇ ਕਿਤੇ ਹੱਥ ਪਾ ਹੀ ਲੈਣਾ ਪ- ਪੰਜਾਬ ਨੂੰ ਵੀ ਇਹਨੂੰ ਅਲੱਗ ਬਣਾਓ। ਇਸ ਤਰ੍ਹਾਂ ਸਾਧ ਸੰਗਤ, ਸਮੇਂ ਨੂੰ ਵਿਚਾਰੋ। ਹੁਣ ਆਪਾਂ ਸਾਰਿਆਂ ਨੂੰ ਜਿਹੜੇ ਆਪਾਂ ਤਾਂ ਸੁਮੱਤ ਬਖਸ਼ੇ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਉਹੋ ਜਿਹਾ ਪੰਜਾਬ ਕਿਤੇ ਬਣਾ ਦੇ ਯਾਰ, ਉਹਨਾਂ ਲੋਕਾਂ ਦੇ ਵਿੱਚ ਉਹੋ ਜਿਹੀ ਜੁਰਤ ਕਰ ਦੇ, ਬੋਲਬਾਲਾ ਕਰ ਦੇ, ਪਿਆਰ ਬਣਾ ਦੇ। ਕੋਈ ਹੁਣ ਆਉਂਦਾ ਕਿਸੇ ਦੇ ਘਰੇ ਯਾਰ ਕੋਈ ਦਸ ਮਿੰਟ ਬੈਠਣ ਖੜ੍ਹਨ? ਟਾਈਮ ਹੀ ਹੈ ਨਹੀਂ ਬੰਦੇ ਕੋਲ ਯਾਰ, ਕਹਿੰਦਾ ਮੈਂ ਤਾਂ ਟਾਈਮ ਹੀ ਹੈ ਨਹੀਂ, ਐਂ ਕਹੀ ਜਾਂਦਾ। ਸੁਣ ਲਓ ਕਿੱਥੇ ਗਏ ਟਾਈਮ, ਕਿੱਥੇ ਕਿੰਨੇ ਕਿੰਨੇ ਬੰਦੇ ਇੱਕ ਦੂਜੇ ਦੇ ਘਰੇ ਆਉਂਦੇ, ਤਾਂ ਬੁੜੀਆਂ ਕਿੰਨੀਆਂ ਆਉਂਦੀਆਂ ਹੁੰਦੀਆਂ ਸੀ, ਚੱਲ ਨੀ ਮੈਂ ਫਲਾਨੇ ਨੂੰ ਜਾ ਕੇ ਮਿਲ ਆਵਾਂ, ਘੰਟਾ ਘੰਟਾ ਦੋ ਦੋ ਘੰਟੇ ਬੈਠੀਆਂ ਨੇ ਗੱਲਾਂ ਕਰੀ ਜਾਣੀਆਂ। ਸਾਡੀ ਮਾਤਾ ਕੋਲੇ ਸਾਡੀਆਂ ਅੱਧੇ ਗੁਆਂਢ ਦੀਆਂ ਬੁੜੀਆਂ ਆ ਜਾਂਦੀਆਂ ਸੀ।
ਨਸੀਬ ਕਰੇ ਦਾ ਚਾਹ ਕਰਨੀ ਬੀਬੀ ਨੇ, ਚਾਹ ਕਰਕੇ ਸਾਰਿਆਂ ਨੂੰ ਪਿਆਉਣੀ। ਸਰਦਾਰੋ ਮਾਈ ਹੁੰਦੀ ਸੀ ਜੰਡ ਵਾਲੇ ਕੋਠਿਆਂ ਦੇ ਅੰਦਰ, ਉਹਨਾਂ ਦੀ ਮਾਤਾ, ਉਹਨੇ ਲੰਘਣਾ, ਸਾਡੇ ਘਰੇ ਵੜਨਾ, ਸਾਡੇ ਘਰੋਂ ਚਾਹ ਪਾਣੀ ਪੀ ਕੇ ਅਸੀਂ ਛੱਡ ਕੇ ਵੀ ਆਉਣਾ ਕਈ ਵਾਰ। ਹੋਰ ਵੀ ਜੇ ਬੁੜੀਆਂ ਨੇ ਆਉਣਾ ਤਾਂ ਵੀ ਸਾਡੇ ਘਰੇ ਆਉਣਾ ਜੰਡ ਵਾਲੇ ਦੀਆਂ ਨੇ, ਕਿਉਂਕਿ ਸਾਡੀ ਮਾਤਾ ਦਾ ਪਿਆਰ ਬਹੁਤ ਸੀ ਉਹਨਾਂ ਨਾਲ। ਸਾਡੇ ਜੰਡ ਵਾਲੇ ਪੈੜੀ ਸੀ, ਉੱਥੇ ਅਸੀਂ ਜੇ ਚਾਹ ਕਰਨੀ, ਉਹਨਾਂ ਘਰਾਂ ਨੇ ਕਹਿਣਾ, ਨਾ ਨਾ ਭਾਈ ਨਸੀਬ ਕਰੇ, ਉੱਥੋਂ ਨਾ ਦੁੱਧ ਲਿਆਈ ਘਰੋਂ, ਸਾਡੇ ਘਰੋਂ ਚਾਹ ਕਰਕੇ ਲੈ ਜੀ, ਆਪਣੇ ਜਵਾਕਾਂ ਨੂੰ ਦੇ ਆਈ। ਅਤੇ ਇੰਦਰ ਕੇ ਘਰੋਂ ਅਤੇ ਆ ਗੁੜਿਆਣੇ ਦੇ ਘਰੋਂ ਅਤੇ ਗੱਜਣ ਕੇ ਘਰੋਂ ਅਤੇ ਇੱਧਰ ਦੁੱਲੇ ਕੇ ਹੁੰਦੇ ਸੀ ਕਾਕੇ ਹੁਣ, ਇਹਨਾਂ ਦੇ ਘਰੋਂ ਚਾਹਾਂ ਸਾਡੀਆਂ ਜਾ ਵੜਦੀਆਂ ਸੀ ਖੇਤ। ਆਪ ਹੀ ਕਈ ਵਾਰੀ ਫੜਾਏ ਹੁੰਦੇ ਵੀ ਅਸੀਂ ਫੜਾ ਆਵਾਂਗੇ, ਤੂੰ ਭਾਈ ਜਾ। ਕੋਈ ਨਹੀਂ, ਜੇ ਬੱਚੇ ਸੋਢਿਆ ਸਾਡੇ ਵੀ ਉਹੀ ਆ, ਉਹੀ ਜਿਹੇ ਸਾਡੇ ਆ ਉਹ। ਇੰਨਾ ਪਿਆਰ ਹੁੰਦਾ ਸੀ ਲੋਕਾਂ ਦਾ। ਕੱਸੀ ਦੇ ਪਾਣੀ ਇੱਕ ਦੂਜੇ ਨਾਲ ਲਵਾਉਣੇ। ਤਾਇਆ ਬਿਸ਼ਨ ਮੀਰ ਆਬ ਹੁੰਦਾ ਸੀ, ਬਿਸ਼ਨ ਤਾਇਆ, ਉਹਨੇ ਇੱਕ ਘੰਟਾ ਪਹਿਲਾਂ ਦੱਸਣਾ, ਜੰਡ ਵਾਲੇ ਜਾਣਾ ਹੁੰਦਾ ਸੀ, ਇੱਕ ਘੰਟਾ ਪਹਿਲਾਂ ਦੱਸ ਦੇਣਾ ਵੀ ਭਾਈ ਤੇਰੀ ਵਾਰੀ ਆ। ਉਹਨੇ ਜਾ ਕੇ ਉਦੋਂ ਜਾਣਾ, ਘਰੇ ਦੱਸ ਕੇ ਆਉਣਾ ਪਾਣੀ ਜਾ ਕੇ ਵੀ ਤੇਰਾ ਇੰਨੇ ਵਜੇ ਵਾਰੀ ਆ। ਅੱਜ ਉਹ ਕਿੱਥੇ ਅਮੀਰ ਆਬ ਹਟ ਗਏ। ਖਾਲ ਘੜਨ ਜਾਣਾ, ਘਰ ਘਰ ਦਾ ਬੰਦਾ ਕਹਿਣਾ ਪਹਿਲਾਂ, ਫਿਰ ਦੋ ਬੰਦਿਆਂ ਨੇ ਤਿੰਨਾਂ ਨੇ ਰੋਟੀਆਂ ਮਗਰ ਮੰਗਣੀਆਂ, ਫਿਰ ਉਹ ਰੋਟੀ ਉੱਥੇ ਲੈ ਕੇ ਜਾਣੀ, ਫਿਰ ਸਾਰਿਆਂ ਨੇ ਬੈਠ ਕੇ ਉੱਥੇ ਰੋਟੀ ਖਾਣੀ, ਚਾਹ ਕਰਨੀ, ਚਾਹ ਪਿਉਣੀ, ਸਾਰੇ ਗੁਆਂਢ ਨੇ ਖਾਲ ਘੜਨਾ ਸੂਏ ਤੋਂ ਲੈ ਕੇ ਉਰੇ ਆਪਣੇ ਖੇਤਾਂ ਤਾਈਂ। ਇੰਨਾ ਪਿਆਰ ਹੁੰਦਾ ਸੀ। ਉਹ ਗੱਲਾਂ ਗਈਆਂ ਸਾਧ ਸੰਗਤ। ਸਾਂਝੀ ਸੀਰੀ ਨੇ ਰਲਣਾ ਅਤੇ ਨਾਲ ਕਿੰਨੇ ਪਿਆਰ ਦੀਆਂ ਉਹਨੇ ਗੱਲਾਂ ਵੀ ਸੁਣਾਉਣੀਆਂ, ਬਾਤਾਂ ਵੀ ਸੁਣਾਉਣੀਆਂ, ਫਲਾਨਿਆਂ ਐਂ ਹੋ ਗਿਆ, ਫਲਾਨਿਆਂ ਆਹ ਹੋ ਗਿਆ। ਪਹਿਲੀ ਗੱਲ ਤਾਂ ਹੁਣ ਸੀਰੀ ਰਲਦੇ ਹੀ ਨਹੀਂ, ਜੇ ਰਲਦੇ ਤਾਂ ਕੋਈ ਜਵਾਕ ਜੱਲਾ ਜਿਹਾ ਰੱਖਦਾ, ਉਹਦੇ ਨਾਲ ਪੱਠੇ ਪੁੱਠੇ ਪਵਾਈ ਜਾਂਦੇ ਆ। ਨੱਕੇ ਤਾਂ ਹੁਣ ਆਪ ਹੀ ਮਾਰ ਦਿੰਦਾ ਅਗਲਾ, ਨੱਕਾ ਹੀ ਮਾਰਨਾ ਇਕੱਲਾ ਯਾਰ। ਸਪਰੇਆਂ ਕਿਰਾਏ 'ਤੇ ਹੋ ਜਾਣਗੀਆਂ, ਰੇਹ ਕਿਰਾਏ 'ਤੇ ਪੈ ਜਾਣਾ, ਵੱਢ ਮਸ਼ੀਨ ਨੇ ਦੇਣਾ, ਲਾ ਭਈਆਂ ਨੇ ਦੇਣਾ, ਕੱਦੂ ਟਰੈਕਟਰ ਨੇ ਕਰ ਦੇਣਾ, ਪਾਣੀ ਮੋਟਰ ਨੇ ਫੇਰ ਦੇਣਾ, ਅਤੇ ਬੰਦੇ ਦਾ ਕੰਮ ਕੀ ਰਹਿ ਗਿਆ? ਇੱਕ ਮੋਟਰ ਨੂੰ, ਮੋਟਰ ਵੀ ਆਪਦੇ ਆਪ ਚੱਲਦੀ, ਆਟੋਮੈਟਿਕ ਲੱਗਾ, ਟਰੈਕਟਰ ਹੀ ਚਲਾਉਣਾ, ਉਹਦੇ 'ਤੇ ਵੀ ਬੰਦੇ ਰੱਖੇ ਯਾਰ, ਆਪ ਨਹੀਂ ਬਹਿੰਦੇ। ਜਦੋਂ ਆਸ਼ੇ ਟਰੈਕਟਰ ਸੀ ਉਹ ਚੱਲ ਜੀ ਵਾਲੇ, ਉਦੋਂ ਤਾਂ ਚਲਾਈ ਗਏ ਲੋਕ ਆਪ, ਅਤੇ ਅੱਜ ਟਰੈਕਟਰ ਆ ਗਏ ਵੱਡੇ ਪ੍ਰੈਸ਼ਰ ਸਟੇਅਰਿੰਗ ਵਾਲੇ, ਅਤੇ ਅੱਜ ਚਲਾਉਂਦੇ ਆ ਭਈਏ। ਕਿੱਧਰ ਗਿਆ ਜ਼ਮਾਨਾ ਯਾਰ, ਕੀ ਹੋ ਗਿਆ ਆਪਾਂ ਨੂੰ? ਕਾਹਤੋਂ ਇੰਨੇ ਯਾਰ ਆਪਾਂ ਸੋਹਲ ਬਣ ਗਏ? ਬੁੱਢੇ ਬੁੱਢੇ ਬੰਦੇ, ਸੱਠ ਸੱਠ ਸਾਲ ਦੇ ਬੰਦੇ ਟਰੈਕਟਰ ਚਲਾਉਂਦੇ ਹੁੰਦੇ ਸੀ, ਅਤੇ ਅੱਜ ਚਾਲੀ ਸਾਲ ਦਾ ਕਹਿੰਦਾ ਮੈਥੋਂ ਟਰੈਕਟਰ ਨਹੀਂ ਚੱਲਦਾ। ਦੱਸ, ਕਮਾਲ ਹੋ ਗਈ ਯਾਰ। ਸੱਤ ਸੱਤ ਹਲ ਹੁੰਦੇ ਸੀ ਆਸ਼ੇ ਮਗਰ, ਨੌ ਹਲ ਦੂਜੇ ਟਰੈਕਟਰਾਂ ਮਗਰ ਹੁੰਦੇ ਸੀ, ਅਤੇ ਸਾਰੀ ਦਿਹਾੜੀ ਵਾਹੀ ਜਾਣੀ, ਕਦੇ ਨਹੀਂ ਸੀ ਥੱਕਦਾ ਟਰੈਕਟਰ।
ਵੀਹ ਵੀਹ ਪੱਚੀ ਪੱਚੀ ਕਿੱਲੇ ਆਸ਼ੇ ਟਰੈਕਟਰ ਨਾਲ ਆਪਦੇ ਪਿੰਡ ਕਰੇ ਆ, ਫਿਰ ਮਾਣੂਕੇ ਨਾਨਕਿਆਂ ਦੀ ਵੀ ਵਾਹ ਕੇ ਆਉਣੀ, ਹੋਰ ਵੀ ਜੇ ਕਿਸੇ ਨੇ ਕਹਿ ਦੇਣਾ ਉੱਥੇ ਵੀ ਜਾਣਾ ਆਸ਼ੇ ਟਰੈਕਟਰ ਨਾਲ, ਅਤੇ ਨਾਲੇ ਕਰਚੇ ਵੱਢਣੇ। ਇੰਨਾ ਕੰਮ ਉਹ ਤੋਂ ਲੈਂਦੇ ਹੁੰਦੇ ਸੀ। ਅੱਜ ਯਾਰ ਐਡੇ ਵੱਡੇ ਵੱਡੇ ਟਰੈਕਟਰ ਹੋ ਗਏ, ਕਿਉਂ ਤੁਹਾਨੂੰ ਯਾਰ ਆਪ ਚਲਾਓ, ਆਪ ਖੜੋ ਬੈਠੋ ਯਾਰ, ਖੇਤ 'ਚ ਰਹੋ ਯਾਰ, ਪਓ ਖੇਤ। ਕਿੰਨੀ ਸਾਡੇ ਹੁਣ ਖੇਤ ਛਾਂ, ਉੱਥੇ ਹੁਣ ਮੈਂ ਥਾਂ ਪਟਾਉਣਾ ਨਾ, ਆਪ ਲਸਣ ਲੁਸਣ ਲਾਵਾਂਗੇ ਅਤੇ ਇੰਨਾ ਪੈਣ ਨੂੰ ਜੀਅ ਕਰਦਾ ਯਾਰ, ਸ਼ਿਮਲਾ ਹੀ ਬਣਿਆ ਪਿਆ। ਇੱਧਰੋਂ ਬੁੱਲਾ ਆ ਗਿਆ, ਉੱਧਰੋਂ ਬੁੱਲਾ ਆ ਗਿਆ, ਛਾਂ ਹੀ ਛਾਂ, ਮੋਟਰ ਕੋਲੇ ਚੱਲੀ ਜਾਂਦੀ, ਪਾਣੀ ਪੀ ਲਓ। ਇੰਨੀਆਂ ਗੱਲਾਂ ਕਰਦੇ ਹੋਏ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।